ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਮੌਕੇ ਤੇ ਝੋਨੇ ਦੇ ਮੰਡੀ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ, ਤੇ ਨਾਲ ਦੀ ਨਾਲ ਜੋ ਪੰਜਾਬ ਸਰਕਾਰ ਤੇ ਸ਼ੈਲਰਾਂ ਦੇ ਵਿੱਚ ਜੋ ਕਾਫੀ ਦਿਨਾਂ ਤੋਂ ਮਸਲਾ ਬਣਿਆ ਹੋਇਆ ਝੋਨੇ ਦੀ ਕਢਾਈ ਨੂੰ ਲੈ ਕੇ ਉਹਦੇ ਤੇ, ਤੇ ਜੋ PR 126 ਕਿਸਮ ਹੈ ਇਹਦੇ ਤੇ ਕਾਫੀ ਜੋ ਗੰਭੀਰ ਮਸਲਾ ਜੋ ਸ਼ੈਲਰ ਮਾਲਕਾਂ ਵੱਲੋਂ ਦੱਸਿਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ PR 126 ਕਿਸਮ ਹੈ ਇਹਦੇ ਚੋਂ ਪੂਰਾ ਜੋ ਚੌਲ ਨਹੀਂ ਨਿਕਲ ਰਿਹਾ, ਯਾਨੀ ਕਿ 1 ਕੁਆਂਟਲ ਪਿੱਛੇ ਉਹਨਾਂ ਨੇ ਸਰਕਾਰ ਨੂੰ 67 ਕਿਲੋ ਚੌਲ ਦੇਣਾ ਹੁੰਦਾ, ਜਦ ਕਿ PR 126 ਚੋਂ ਸਿਰਫ 60 ਕਿਲੋ ਚੌਲ ਹੀ ਨਿਕਲ ਰਿਹਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ PR 126 ਦੀ ਜੋ ਸਥਿਤੀ ਰਹਿ ਸਕਦੀ ਹੈ, ਰੇਟ ਕੀ ਰਹਿ ਸਕਦੇ ਨੇ, ਜਾਂ PR 126 ਵਿਕੇਗੀ ਵੀ ਜਾਂ ਨਹੀਂ ਵਿਕੇਗੀ, ਇਹਦੇ ਤੇ ਆਪਾਂ ਪੂਰਨ ਤੌਰ ਤੇ ਇਸ ਵੀਡੀਓ 'ਚ ਚਰਚਾ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ, ਮੰਡੀ ਰੇਟ ਆਉਣ ਵਾਲੇ ਦਿਨਾਂ ਤੱਕ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕਣ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਆਪਾਂ ਗੱਲ ਕਰਦੇ ਹਾਂ ਜੋ ਪੰਜਾਬ ਸਰਕਾਰ ਤੇ ਸ਼ੈਲਰ ਮਾਲਕਾਂ ਦੇ ਵਿੱਚ ਜੋ ਮਸਲਾ ਚੱਲ ਰਿਹਾ ਉਹਦੇ ਤੇ। ਸੋ ਇਹ ਮਸਲਾ ਕਾਫੀ ਦਿਨਾਂ ਤੋਂ ਖਬਰਾਂ ਦੇ ਵਿੱਚ ਆ ਰਿਹਾ ਤੇ ਇਹਦਾ ਜੋ ਮੇਨ ਖਿੱਚਾਤਾਣੀ ਦਾ ਜੋ ਰੀਜ਼ਨ ਹੈ, ਉਹ ਪੰਜਾਬ ਸਰਕਾਰ ਜੋ ਸ਼ੈਲਰ ਮਾਲਕਾਂ ਤੋਂ ਐਪਲੀਕੇਸ਼ਨ ਮੰਗ ਰਹੀ ਹੈ ਕਿ ਇਸ ਵਾਰ ਵੀ ਜੋ ਤੁਸੀਂ ਝੋਨੇ ਦੀ ਕਢਾਈ ਵਾਸਤੇ ਜੋ ਆਪਦੇ ਫਾਰਮ ਭਰੋ। ਪਰ ਜਦ ਕਿ ਦੂਜੇ ਪਾਸੇ ਪਹਿਲੇ ਜੋ ਸ਼ੈਲਰ ਮਾਲਕਾਂ ਦਾ ਕਹਿਣਾ ਸੀ ਕਿ ਸਾਡੇ ਕੋਲ ਪਿਛਲੇ ਸਾਲ ਵਾਲਾ ਜੋ ਸਟਾਕ ਸਰਕਾਰ ਨੇ ਚੱਕਿਆ ਨਹੀਂ, ਉਹਦੇ ਪੈਸੇ ਵੀ ਅਜੇ ਨਹੀਂ ਮਿਲੇ ਤੇ ਅਗਲੇ ਸਾਲ ਦੀਆਂ ਜੋ ਫਾਰਮ ਸਰਕਾਰ ਮੰਗ ਰਹੀ ਹੈ। ਪਹਿਲੇ ਉਹ ਚਾਹੁੰਦੇ ਨੇ ਕਿ ਜੋ ਪਿਛਲਾ ਸਟਾਕ ਖਾਲੀ ਕੀਤਾ ਜਾਵੇ, ਉਸ ਤੋਂ ਬਾਅਦ ਹੀ ਜੋ ਅਗਲੇ ਫਾਰਮ ਉਹ ਸ਼ੈਲਰ ਮਾਲਕਾਂ ਵੱਲੋਂ ਭਰੇ ਜਾਣਗੇ। ਇਸ ਦੇ ਨਾਲ ਨਾਲ ਜੋ ਦੂਜਾ ਕਾਰਨ ਸ਼ੈਲਰ ਮਾਲਕਾਂ ਨੇ ਦੱਸਿਆ, ਉਹ PR 126 ਕਿਸਮ ਦਾ ਜੋ ਹੈ, ਉਸ ਚੋਂ ਉਹਨਾਂ ਦਾ ਕਹਿਣਾ ਹੈ ਕਿ PR 126 ਚੋਂ ਪੂਰੇ ਚੌਲ ਨਹੀਂ ਨਿਕਲ ਰਹੇ। ਜੋ ਸਰਕਾਰ ਤੇ ਸ਼ੈਲਰ ਮਾਲਕਾਂ ਦੇ ਵਿੱਚ ਕੰਡੀਸ਼ਨ ਹੁੰਦੀ ਹੈ, ਉਹ 100 ਕੁਆਂਟਲ ਮਗਰ ਜੋ 67 ਕਿਲੋ ਚੌਲ ਸ਼ੈਲਰ ਮਾਲਕਾਂ ਨੂੰ ਦੇਣੇ ਪੈਂਦੇ ਨੇ ਤੇ ਉਹਦੇ PR 126 ਚੋਂ 100 ਕਿਲੋ ਦੇ ਪਿੱਛੇ 60 ਕਿਲੋ ਚੌਲ ਹੀ ਨਿਕਲ ਰਹੇ ਨੇ, ਜਿਹਦੀ ਭਰਪਾਈ ਜੋ ਸ਼ੈਲਰ ਮਾਲਕ ਆਪ ਨਹੀਂ ਕਰ ਸਕਦੇ। ਸੋ ਇਹਨੂੰ ਲੈ ਕੇ ਵੀ ਕਾਫੀ ਜੋ ਮਸਲਾ ਗੰਭੀਰ ਹੋਇਆ। ਉਹਨਾਂ ਦਾ ਕਹਿਣਾ ਕਿ 7 ਕਿਲੋ ਜੋ ਚੌਲ ਬਕਾਇਆ ਨੇ, ਉਹਨਾਂ ਦਾ ਘਾਟਾ ਅਸੀਂ ਪੂਰਾ ਨਹੀਂ ਕਰ ਸਕਦੇ, ਹਰ ਇੱਕ ਸ਼ੈਲਰ ਮਾਲਕਾਂ ਨੂੰ ਕਰੋੜਾਂ ਦਾ ਘਾਟਾ ਪਏਗਾ, ਜਿਹਦੇ ਕਰਕੇ ਜੋ ਸਰਕਾਰ ਤੇ ਸ਼ੈਲਰ ਮਾਲਕਾਂ 'ਚ ਕਾਫੀ ਖਿੱਚਾਤਾਣੀ ਹੋਈ ਹੈ। ਦੂਜੇ ਪਾਸੇ ਸਰਕਾਰ ਨੇ ਆਪ ਕਹਿ ਕੇ ਕਿਸਾਨਾਂ ਤੋਂ PR 126 ਕਿਸਮ ਬਿਜਵਾਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸ਼ੈਲਰ ਵਾਲੇ ਹੱਥ ਖੜ੍ਹੇ ਕਰ ਰਹੇ ਨੇ ਤਾਂ ਕੀ ਇਹਦੀ ਸਥਿਤੀ ਰਹਿ ਸਕਦੀ ਹੈ, ਉਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ। ਪਰ ਪੰਜਾਬ ਸਰਕਾਰ ਲਈ ਕਾਫੀ ਜੋ ਮੁਸੀਬਤ ਦੀ ਘੜੀ ਹੈ ਕਿ ਸਰਕਾਰ ਇਹਦੀ ਭਰਪਾਈ ਆਪਦੇ ਵੱਲੋਂ ਕਰੇਗੀ ਜਾਂ PR-126 ਕਿਸਮ ਮਾਰਕੀਟ ਦੇ ਵਿੱਚ ਮੰਦੇ ਰੇਟਾਂ ਦੇ ਵਿੱਚ ਲੱਗੇਗੀ, ਉਹ ਕਹਿਣਾ ਅਜੇ ਮੁਸ਼ਕਲ ਹੈ। ਤੇ ਤੁਸੀਂ ਵੀ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰ ਸਕਦੇ ਹੋ। ਜਿੱਥੇ ਤੱਕ ਮੈਨੂੰ ਲੱਗਦਾ PR 26 ਇਸ ਸਾਲ ਜੋ ਮੰਡੀਆਂ ਦੇ ਵਿੱਚ ਕਾਫੀ ਰੁਲਣ ਦੀ ਸਥਿਤੀ ਦੇ ਵਿੱਚ ਹੈ। ਸੋ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਦੇ ਨਾਲ ਨਾਲ ਜੋ ਮੌਕੇ ਤੇ ਮੰਡੀ 'ਚ ਰੇਟ ਚੱਲ ਰਹੇ ਨੇ, ਉਹਦੇ ਤੇ ਵੀ ਆਪਾਂ ਚਰਚਾ ਕਰਦੇ ਹਾਂ। ਸੋ ਸਭ ਤੋਂ ਪਹਿਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੀ ਗੱਲ ਕਰਦੇ ਹਾਂ। ਇੱਥੇ ਜੋ 1509 ਦਾ ਰੇਟ ਹੈ, 2676 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਸਰਸਾ ਮੰਡੀ ਦੀ ਗੱਲ ਕਰੀਏ, 1509 2450 ਤੋਂ ਲੈ ਕੇ 2515 ਰੁਪਏ ਪ੍ਰਤੀ ਕੁਆਂਟਲ। ਫਤਿਹਾਬਾਦ ਮੰਡੀ 1509 2550 ਰੁਪਏ ਪ੍ਰਤੀ ਕੁਆਂਟਲ। ਉਸ ਤੋਂ ਬਾਅਦ ਟੋਹਾਣਾ ਮੰਡੀ ਦੀ ਗੱਲ ਕਰੀਏ, 1509 2615 ਰੁਪਏ ਪ੍ਰਤੀ ਕੁਆਂਟਲ। ਰਾਦੌੜ ਮੰਡੀ 1509 ਹੱਥ ਵਾਲਾ 2850 ਰੁਪਏ। ਲਾਡਵਾ ਮੰਡੀ 1509 ਹੱਥ ਵਾਲਾ 2895 ਰੁਪਏ। ਸੋ ਇਸ ਮੰਡੀ ਦੇ ਵਿੱਚ ਜੋ ਕਾਫੀ ਦਿਨਾਂ ਬਾਅਦ ਤੇਜ਼ੀ ਦੇਖਣ ਨੂੰ ਮਿਲੀ ਹੈ। ਪਹਿਲੇ 1509 ਸਿਰਫ 2400, 2500 ਦੇ ਘਰਾਂ ਦੇ ਵਿੱਚ ਸੀ। ਸੋ ਕਾਫੀ ਦਿਨਾਂ ਬਾਅਦ ਇਹ ਆਂਕੜਾ 2900 ਨੂੰ ਛੂੰਹਦਾ ਹੋਇਆ ਨਜ਼ਰ ਆ ਰਿਹਾ। ਸੋ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਵੈਰਾਈਟੀ ਸੁਧਰੇਗੀ, ਰੇਟ ਹੋਰ ਸੁਧਰਨ ਦੀ ਉਮੀਦ ਹੈ। ਉਸ ਤੋਂ ਬਾਅਦ ਇੰਦਰੀ ਮੰਡੀ ਦੀ ਗੱਲ ਕਰਦੇ ਹਾਂ, 1509 ਹੱਥ ਵਾਲਾ 2775 ਰੁਪਏ ਪ੍ਰਤੀ ਕੁਆਂਟਲ। ਕਰਨਾਲ 1509 ਹੱਥ ਵਾਲਾ 2750 ਰੁਪਏ। ਜਹਾਂਗੀਰਾਬਾਦ ਮੰਡੀ 1509 ਕੰਬਾਈਨ ਵਾਲਾ 2500 ਰੁਪਏ। ਖੈਰ ਮੰਡੀ ਕੰਬਾਈਨ ਵਾਲਾ 1509 2601 ਰੁਪਏ। ਗੜ੍ਹਮੁਕਤੇਸ਼ਵਰ ਮੰਡੀ 1509 ਹੱਥ ਵਾਲਾ 2601 ਰੁਪਏ। ਨਰੇਲਾ ਮੰਡੀ 1509 ਹੱਥ ਵਾਲਾ 2724 ਰੁਪਏ। ਗਦਰਪੁਰ ਮੰਡੀ PR 26 1895 ਰੁਪਏ, 1509 2300 ਰੁਪਏ। ਤਰਾਵੜੀ ਮੰਡੀ ਦੀ ਗੱਲ ਕਰੀਏ, ਪੁਰਾਣਾ 1509 3300 ਰੁਪਏ ਪ੍ਰਤੀ ਕੁਆਂਟਲ, ਨਵਾਂ 1509 2700 ਰੁਪਏ ਪ੍ਰਤੀ ਕੁਆਂਟਲ। 1121 ਹੱਥ ਵਾਲੀ 4550 ਰੁਪਏ, 1718 ਹੱਥ ਵਾਲੀ 4250 ਰੁਪਏ, ਝੋਨਾ ਸਰਬਤੀ 2350 ਰੁਪਏ, ਸੁਗੰਧਾ ਝੋਨਾ 2550 ਰੁਪਏ ਪ੍ਰਤੀ ਕੁਆਂਟਲ ਵਿਕਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਜੋ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਸ ਦੇ ਨਾਲ ਨਾਲ ਤੁਸੀਂ ਵੀ ਜੋ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਕਰ ਸਕਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਗੈਰ ਬਾਸਮਤੀ ਝੋਨੇ ਦੀ ਸਥਿਤੀ ਰਹੇਗੀ ਜਾਂ PR 126 ਕਿਸਮ ਦੀ ਕੀ ਸਟੇਜ ਰਹਿ ਸਕਦੀ ਹੈ, ਰੇਟ ਕਾਫੀ ਘੱਟ ਮਿਲਣਗੇ ਜਾਂ ਬਿਲਕੁਲ ਹੀ ਮੰਡੀਆਂ ਦੇ ਵਿੱਚ PR 126 ਰੁਲੇਗੀ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸਾਂਝੀ ਕਰੋ। ਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਲਈ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।